ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ਕ ਪਟਿਆਲਾ ਪੁਲਿਸ ਅਪਰਾਧੀਆਂ ਦੇ ਅਗੇਸ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕਰਦੀ ਹੈ ਇਸੇ ਕੜੀ ਦੇ ਵਿੱਚ ਪੁਲਿਸ ਸਟੇਸ਼ਨ ਸਿਵਲ ਲਾਈਨਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ 20 ਸਤੰਬਰ ਨੂੰ ਚੌਕੀ ਇੰਚਾਰਜ ਮੋਡਲ ਟਾਊਨ ਰਣਜੀਤ ਸਿੰਘ ਵੱਲੋਂ ਇੱਕ ਨਾਕਾ ਜਿਹੜਾ ਹੈਗਾ ਸਿਵਲ ਜਿਹੜਾ ਲੀਲਾ ਪਹੁੰਚ ਹੋ ਗਿਆ ਉੱਥੇ ਲਗਾਇਆ ਹੋਇਆ ਸੀਗਾ ਉਨੂੰ ਇੱਕ ਮੁਖਬਰ ਖਾਸ ਵੱਲੋਂ ਇੱਕ ਇਨਫੋਰਮੇਸ਼ਨ ਮਿਲੀ ਕਿ ਜਿਹੜੀ ਹੈ ਬਡੂੰਗਰ ਮੜੀਆਂ ਉੱਥੇ ਇੱਕ ਨਾਮਾਲੂਮ ਜਿਹੜੀ ਹੈ ਬਿਨਾ ਨੰਮਰੀ ਬਾਈਕ ਉਹਦੇ ਉੱਪਰ ਦੋ ਸਵਾਰ ਵਿਅਕਤੀ ਹੈ ਉਹਦੇ ਕੋਲ ਜਿਹੜੇ ਹਨ ਦੋ ਅਸਲੇ ਨਜਾਇਜ਼ ਅਸਲੇ ਵੀ ਹੈਗੇ ਤੇ ਉਹ ਕਿਸੇ ਗਲਤ ਮੰਚਾ ਨਾਲ ਉੱਥੇ ਜਿਹੜੇ ਹੈ ਪ੍ਰੈਜ਼ੈਂਟ ਹੈ ਤੇ ਇਸ ਇਨਫੋਰਮੇਸ਼ਨ ਤੇ ਤੁਰੰਤ ਐਕਸ਼ਨ ਲੈਂਦੇ ਹੋਏ ਜਿਹੜਾ ਹੈ ਪੁਲਿਸ ਪਾਰਟੀ ਉੱਥੇ ਪਹੁੰਚੀ ਤੇ ਉਹ ਨਾਮਾਲੂਮ ਬਾਈਕ ਅਤੇ ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ ਜਦੋਂ ਉਹਨਾਂ ਦੀ ਸਰਚ ਕੀਤੀ ਗਈ ਤੇ ਉਹਨਾਂ ਨੂੰ ਉਹਨਾਂ ਦੇ ਨਾਲ ਪੁੱਛਗਿੱਛ ਕੀਤੀ ਗਈ ਤੋਂ ਉਹਨਾਂ ਦੇ ਕੋਲ ਜਿਹੜਾ ਹੈ ਦੋ ਅਸਲੇ ਬਰਾਮਦ ਕੀਤੇ ਗਏ ਇੱਕ 32 ਬੋਰ ਪਿਸਟਲ ਤੇ ਦੋ ਜਿੰਦਾ ਰਾਉਂਡ ਅਤੇ ਇੱਕ 315 ਬੋਰ ਦੇਸੀ ਇਕਟਾ ਇਹਨਾਂ ਦੇ ਉੱਪਰ ਫਿਰ ਕਾਰਵਾਈ ਕਰਦੇ ਹੋਏ ਤੁਰੰਤ ਪਰਚਾ ਦਿੱਤਾ ਗਿਆ ਅੰਡਰ ਆਰਮਸ ਐਕਟ ਤੇ ਇਹਨਾਂ ਦਾ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 3 ਦਿਨਾਂ ਦਾ ਜਿਹੜਾ ਹੈ ਰਿਮਾਂਡ ਹਾਸਿਲ ਕੀਤਾ ਗਿਆ ਦੌਰਾਨੇ ਰਿਮਾਂਡ ਜਦ ਇਹਨਾਂ ਨੂੰ ਪੁੱਛਗਿੱਛ ਕੀਤੀ ਗਈ ਤੋਂ ਹੋਰ ਵੀ ਜਿਹੜੀ ਹੈ ਰਿਕਵਰੀ ਹੋਈ ਹੈ ਇਹਨਾਂ ਤੋਂ ਜੀ 10 ਹੋਰ ਮੋਟਰਸਾਈਕਲ ਜਿਹੜੇ ਹੈਗੇ ਆਂ ਰਿਕਵਰ ਹੋਏ ਆ ਤੇ ਇੱਕ ਹੋਰ ਦੇਸੀ ਕਟਾ 15 12 ਬੋਰ ਜਿਹੜਾ ਹੈ ਰਿਕਵਰ ਹੋਇਆ ਹੈ ਜਿਹੜੇ ਦੋ ਦੋਸ਼ੀਆਂ ਹੈ ਉਹਨਾਂ ਦੇ ਨਾਮ ਹੈਗੇ ਜੀ ਇੱਕ ਸਾਹਿਲਪ੍ਰੀ ਹੈਗਾ ਜਿਹੜੀ ਰਿਹਾਈਸ਼ ਹੈ ਸਿਟੀ ਸਮਾਣਾ ਅਤੇ ਗੁਰਪੀਰ ਸਿੰਘ ਜਿਹੜੀ ਰਿਹਾਈਸ਼ ਹੈ ਪੁਲਿਸ ਸਟੇਸ਼ਨ ਸਦਰ ਸਮਾਣਾ ਦੇ ਅੰਡਰ ਇਹਨਾਂ ਦੇ ਉੱਪਰ ਦੋਨੋਂ ਦੀ ਹੀ ਕ੍ਰਿਮਨਲ ਹਿਸਟਰੀ ਹੈਗੀ ਹੈ ਤੇ ਇਹ ਜਿਹੜੇ ਹੈ ਇੰਟਰ ਸਟੇਟ ਜਿਹੜਾ ਲੁੱਟਖੋ ਕਰਨੇ ਵਾਲਾ ਗੈਂਗ ਹੈ ਉਹਨਾਂ ਦੇ ਪਾਰਟ ਹੈਗੇ ਆਂ ਇਨਾਂ ਦੇ ਉੱਪਰ ਇਨਾਂ ਦਾ ਜੋ ਮੋਡਸ ਅਪ੍ਰੈਂਟਿਸ ਸੀਗਾ ਇਹ ਜਿਹੜਾ ਹੈ ਨਾਜਾਇਜ਼ ਅਸਲਾ ਦਿੱਲੀ ਤੋਂ ਲਾਂਦੇ ਸੀਗੇ ਤੇ ਜਿਹੜਾ ਹੈ ਬਾਈਕ ਵਗੈਰਾ ਜੋ ਚੁਰਾਉਂਦੇ ਹਨ ਉਹਨਾਂ ਦੇ ਸਪੇਅਰ ਪਾਰਟਸ ਬਾਹਰਲੀ ਸਟੇਟ ਵਿੱਚ ਹੀ ਵੇਚਦੇ ਸੀਗੇ ਤੇ ਜਿਹੜੇ ਆਰਮਸ ਇਨਾਂ ਦੇ ਕੋਲ ਹੈਗੇ ਆ ਇਹ ਅੱਗੇ ਮਹਿੰਗੀ ਦਰਾਂ ਤੇ ਇਹਨੂੰ ਸਪਲਾਈ ਵੀ ਕਰਦੇ ਸੀਗੇ ਇਨਾਂ ਦਾ ਪੁਲਿਸ ਰਿਮਾਂਡ ਅੱਜ ਤੱਕ ਸੀਗਾ ਤੇ ਹੋਰ ਵੀ ਅਸੀਂ ਰਿਮਾਂਡ ਇਨਾਂ ਦਾ ਲਿਆਂਗੇ ਤੇ ਹੋਰ ਕੁਝ ਕੁਝ ਵਿੱਚ ਹੋਰ ਵੀ ਖੁਲਾਸੇ ਹੋ ਸਕਦੇ ਹਨ ਜੀ ਇਹ ਵੈਪਨ ਦਾ ਦਾ ਫਿਲੀਕੇਜ ਪੁਆਇੰਟ 0.2 ਦਿੱਲੀ ਤੱਕ ਪਹੁੰਚਿਆ ਉੱਥੇ ਵੀ ਕੋਈ ਟੈਂਸ਼ਨ ਚੱਲ ਰਹੀ ਹੈ ਕਿ ਕਿਸ ਤੋਂ ਲੈ ਰਹੇ ਸੀ ਕਿਉਂਕਿ ਰੈਕਟ ਬਹੁਤ ਵੱਡਾ ਜੀ ਪੰਜਾਬ ਦੇ ਵਿੱਚ ਲਗਾਤਾਰ ਇਹ ਵੈਪਨ ਆ ਰਹੇ ਨੇ ਕਿ ਇਹ ਉੱਚ ਤੱਕ ਕੀ ਲਿਕੇ ਚੱਲ ਰਹੀ ਹੈ ਦਿੱਲੀ ਪੁਲਿਸ ਨੂੰ ਵੀ ਇਨਫੋਰਮ ਕੀਤਾ ਗਿਆ ਹੈ ਉਹ ਅਸੀਂ ਤਾਲਮੇਲ ਬਣਾ ਰਹੇ ਹਾਂ ਜੀ ਦਿੱਲੀ ਪੁਲਿਸ ਨਾਲ ਵੀ ਅਸੀਂ ਤਾਲਮੇਲ ਬਣਾ ਰਹੇ ਹਾਂ ਤੇ ਇਹ ਬੈਕਵਰਡ ਤੇ ਫੋਰਵਰਡ ਲਿੰਕੇਜ ਦੋਨੋਂ ਹੀ ਅਸੀਂ ਇਸਟੈਬਲਿਸ਼ ਕਰ ਰਹੇ ਕਿਨਾਂ ਨੂੰ ਇਹ ਵੇਚਣਾ ਚਾਹੁੰਦੇ ਸੀ ਤੇ ਕਿੱਥੋਂ ਇਹ ਲਾਂਦੇ ਸੀਗੇ ਦੋਨੋਂ ਹੀ ਚੈਨਲ ਅਸੀਂ ਐਕਟੀਵੇਟ ਕੀਤੇ ਹੋਏ ਹੈ ਗੈਂਗ ਦੇ ਵਿੱਚ ਕਿੰਨੇ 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 ਉਹ ਅਸੀਂ ਕੁਛ ਕੁਛ ਕਰ ਰਹੇ ਹਾਂ ਜੀ ਜੈਸੇ ਹੀ ਸਾਨੂੰ ਪਤਾ ਚਲਦਾ ਹੈ ਇਨਫਾਰਮੇਸ਼ਨ ਅਸੀਂ ਸਾਂਝੀ ਕਰਾਉਂਦੇ ਹਾਂ ਫਿਲਹਾਲ ਦੋ ਬੰਦੇ ਨੇ ਜੀ ਦੋ ਬੰਦੇ ਅਰੈਸਟ ਹੋਏ ਹਾਂ ਜੀ ਫਿਲਹਾਲ ਦੋ ਬੰਦੇ ਅਰੈਸਟ ਹੋਏ ਜੋ ਪਿਛਲੀ ਵਾਰ ਪੜੇਗੀ ਉਸਦੀ ਮੋਟਰਸਾਈਕਲ ਰਿਕਵਰੀ ਹੋਈ ਸੀ ਉਹ ਵੀ ਬਾਹਰ ਦੇ ਸਟੇਟ ਤੋਂ ਕਿ ਉਹਦੇ ਨਾਲ ਜੁੜੇ ਹੋਏ ਉਹਨਾਂ ਦਾ ਹੈਗਾ ਇਤਾਂ ਦੇ ਨਾਲ ਕਾਰਮੇਲ ਹੈਗਾ ਇਹ ਕਿੱਥੇ ਕਿੱਥੇ ਨਿਸ਼ਾਨਾ ਬਣਾਇਆ ਜੀ ਕੀ ਕੱਲਾ ਪਟਿਆਲਾ ਸੀਗਾ ਇਹਨਾਂ ਦਾ ਨਿਸ਼ਾਨਾ ਜਾਂ ਪੂਰੇ ਪੰਜਾਬ ਦੇ ਪਰ ਦੇ ਵਿੱਚ ਇਹ ਚੱਪ ਰਿਹਾ ਸੀ ਪਟਿਆਲਾ ਬੇਸਿਕਲੀ ਮੇਜਰਲੀ ਪਟਿਆਲਾ ਬਟ ਆਲੇ ਦੁਆਰੇ ਵੀ ਇਹਨਾਂ ਨੂੰ ਜੱਬੀ ਮੌਕਾ ਲੱ ਦੇ ਕੋ ਬੇਸਿਕਲੀ ਚੋਰ ਹ ਤੇ ਲੁੱਟਖੋ ਕਰਦੇ ਆ ਬੇਸਿਕਲੀ ਹਥਿਆਰ ਦਿਖਾ ਕੇ ਮੋਟਰਸਾਈਕਲ ਨੂੰ ਲੁੱਟਖੋ ਕਰਦੇ ਤੋ ਮੋਡਸ ਆਪ੍ਰੈਂਡੀ ਬੇਸਿਕਲੀ ਇਹਨਾਂ ਦਾ ਇਹੀ ਹੈ ਕੋਈ ਪਿਛਲਾ ਇਹਨਾਂ ਦਾ ਬੈਕਗ੍ਰਾਉਂਡ ਬੈਕਗ੍ਰਾਉਂਡ ਇਹਨਾਂ ਦਾ ਜਿਵੇਂ ਮੈਂ ਦੱਸਿਆ ਸाहिल ਪ੍ਰੀਤ ਦੇ ਉੱਪਰ ਪਹਿਲੇ ਦੋ ਪਰਚੇ ਆ ਗਏ ਲੜਾਈ ਝਗੜੇ ਲੁੱਟਖੋ ਦੇ ਡਕੈਤੀ ਦੇ ਪਰਚੇ ਹੈ ਹਰਿਆਣਾ ਤੇ ਸਮਾਣਾ ਵਿਖੇ ਤੇ ਗੁਰਪਿਆਰ ਸਿੰਘ ਦੇ ਉੱਪਰ ਵੀ ਇੱਕ ਸਿਟੀ ਸਮਾਣਾ ਵਿੱਚ ਜਿਹੜਾ ਹੈਗਾ ਇੱਕ ਮੁਕਦਮਾ ਦਰਜ ਹੈ ਇਹ ਰਹਿਣ ਵਾਲੀ ਇਹ ਜਿਹੜੀ ਸਿਟੀ ਸਮਾਣਾ ਇੱਕ ਜਿਵੇਂ ਮੈਂ ਦੱਸਿਆ ਇੱਕ सदर ਸਮਾਣਾ ਏਰੀਆ ਦੱਸਣਾ ਇਹ ਦੋਨੋਂ ਆਪਸ ਵਿੱਚ ਕਿਸੇ ਵੀ ਤਰ੍ਹਾਂ ਇਹ ਪਾਰਟਨਰ ਸੀਗੇ ਜੀ ਤੇ ਜਿਹੜਾ ਇਹਨਾਂ ਦਾ ਗੈਂਗ ਹੈਗਾ ਉਹਦੇ ਵਿੱਚ ਇਹ ਪਾਰਟਨਰ ਨੇ ਉਮਰ ਕਿੰਨੀ ਇੱਕ ਸਾਇਲ ਪ੍ਰੀਤ ਦੀ ਉਮਰ ਜੀ 18 ਸਾਲ ਹੈ ਤੇ ਗੁਰਪਿਆਰ ਸਿੰਘ ਜੋ ਜਿਹੜਾ ਹੈਗਾ ਉਹਦੀ ਉਮਰ 24 ਸਾਲ ਹੈ ਐਜੂਕੇਟਿਡ ਨਹੀਂ ਠੀਕ ਨਾਟ ਮਚ ਜ਼ਿਆਦਾ ਐਜੂਕੇਟਿਡ ਨਹੀਂ ਹੈਗੇ ਜਿਹੜੇ ਵੈਪਨ ਦੇ ਵਿੱਚ ਇਹ ਖਰੀਦਿਆ ਵੇਚਦੇ ਸੀਗੇ ਤੇ ਕਿੰਨੇ ਚਿਰ ਤੱਕ ਐਕਟਿਵ ਸੀਗੇ ਦੋਨੇ ਇਹ ਅਸੀਂ ਪੁੱਛ-ਗਿੱਛ ਕਰ ਰਹੇ ਹਾਂ ਬਟ ਸਾਨੂੰ ਲੱਗਦਾ ਹੈ ਕਿ ਕਾਫੀ ਟਾਈਮ ਸੇ ਕੰਮ ਕਰਦੇ ਸੀਗੇ ਜੀ ਅੱਗੇ ਜਿਹਨਾਂ ਨੂੰ ਵੇਚਣਾ ਸੀ ਉਹ ਕਿਸ ਕਿਸ ਦੇ ਸੰਦੇ ਅਪਰਾਧੀਆਂ ਨੇ ਕੁਝ ਲੱਗਿਆ ਪਤਾ ਉਹੀ ਅਸੀਂ ਕਰ ਰਹੇ ਹਾਂ ਜੀ ਉਹ ਹੀ ਦੱਸ ਰਹੇ ਕਿ ਹੋਰ ਵੀ ਅਸੀਂ ਡਿਮਾਂਡ ਦੇਵਾਂਗੇ ਤੇ ਹੋਰ ਕੁਝ-ਕੁਝ ਕਰਕੇ ਹੋਰ ਖੁਲਾਸੇ ਕਰਾਂਗੇ ਜੀ ਰਿਕਵਰੀ ਹੋਈ ਹੈ ਕੌਣ ਸ਼ਦਾ ਮੋਟਰਸਾਈਕਲ ਦੀ ਹੈ ਇਹ ਕਿੱਥੋਂ ਹੋਈ ਹੈ ਪਟਿਆਲਾ ਹੈ ਹੋਈ ਹੈ ਜਾਂ ਵੱਖ-ਵੱਖਾਂ ਤੋਂ ਕੋਈ ਹੋਰ ਸੀ ਜੀ ਜ਼ਿਆਦਾਤਰ ਇਹਨਾਂ ਦੀ ਜਿਹੜੀ ਮੋਟਰਸਾਈਕਲ ਹੈ ਜਿੱਤਾਂ ਆਪਾਂ ਟਰੇਸ ਕਰ ਕੀਤੀ ਹੋਈ ਹੈ ਇਹ ਜ਼ਿਆਦਾਤਰ ਪਟਿਆਲਾ ਦੀਆਂ ਹੀ ਹਨ ਪਰ ਹੋਰ ਆਲੇ-ਦੁਆਰੇ ਵੀ ਇਹ ਕਰਦੇ ਸੀਗੇ ਕੋਈ ਪੱਕਾ ਟਿਕ ਇਹ ਆਊਟ ਆਫ ਸਟੇਟ ਜਿਵੇਂ ਮੈਂ ਦੱਸਿਆ ਇਹ ਸਾਰੀ ਮੋਟਰਸਾਈਕਲ ਨੂੰ ਡਿਸਮੈਂਬਰ ਕਰਦੇ ਕਰਕੇ ਉਹਨਾਂ ਦੇ ਪਾਰਟਸ ਜਿਹੜੀ ਹੈ ਬਾਹਲੀ ਸਟੇਟਸ ਵੀ ਕੇ ਸਪਲਾਈ ਕਰਦੇ ਸੀਗੇ ਜਿਹਨੇ ਫੜੇ ਗਏ ਨੇ ਉਹਦੇ ਨੇ ਇਹ ਚੋਰੀ ਦੀ ਮਨਸ਼ਾ ਨਾਲ ਆਏ ਸੀ ਜਾਂ ਵੈਪਨ ਕਿਸੇ ਨੂੰ ਹੈਂਡ ਓਵਰ ਕਰਨਾ ਹੈ ਸੀ ਜਾਂ ਵੇਚਣਾ ਹੈ ਸੀ ਇਹ ਚੋਰੀ ਦੀ ਮਨਸ਼ਾ ਨਾਲ ਹੀ ਘੁੰਮ ਰਹੇ ਸੀਗੇ ਤੇ ਮੁਖਬਰ ਖਾਸ ਦੀ ਇਨਫੋਰਮੇਸ਼ਨ ਬੇਸ ਵੀ ਐਕਟ ਕੀਤਾ ਇਹ ਕਿ ਨਸ਼ਾ ਕਰਨ ਦੇ ਆਦੀ ਨੇ ਨਸ਼ੇ ਦਾ ਵੀ ਅਸੀਂ ਦੇਖ ਰਹੇ ਹਾਂ ਜੀ ਨਸ਼ੇ ਮੋਸ ਪਬਲੀ ਕਰਦੇ ਹੋਗੇ ਇਸ ਤਰ੍ਹਾਂ ਸਪਿਸਟਲ ਵਗੈਰਾ ਨੂੰ ਤਾਂ ਬਰਾਮੜਾ ਕਿਸੇ ਵੱਡੇ ਗੈਂਗ ਨਾਲ ਤਾਂ ਨਹੀਂ ਇਹਨਾਂ ਦਾ ਤਾਲੁਕ ਹੈ ਹੋ ਸਕਦਾ ਜੀ ਅਸੀਂ ਲੁੱਕ ਅਪ ਕਰ ਰਹੇ ਹਾਂ ਕੁਝ ਪਤਾ ਚਲਦਾ ਹੈ ਤਾਂ ਉਹ ਸੰਜੀ ਕਰਾਂਗੇ ਇਹਨਾਂ ਦਾ 3 ਦਿਨਾਂ ਦਾ ਰਿਮਾਰਡ ਮਿਲਿਆ ਸੀਗਾ ਅੱਜ ਇਹਨਾਂ ਦਾ ਰਿਮਾਰਡ ਖਤਮ ਹੋ ਰਿਹਾ ਤੇ ਹੋਰ ਵੀ ਅਸੀਂ ਡਿਮਾਂਡ ਕਰਾਂਗੇ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ